ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵੀਡੀਓ ਦੇ ਵਿੱਚ। ਪਿਆਰੇ ਵੀਰੋ, ਆਪਾਂ ਅੱਜ ਖੜੇ ਆ ਸ਼ਹਿਰ ਰਾਜਪੁਰੇ। ਉਰੇ ਵੀਰ ਉਹਨਾਂ ਦੀ ਡੀਲਰਸ਼ਿਪ ਆ ਸੋਮਾ ਟਰੈਕਟਰ ਤੇ ਵਰਕਸ਼ਾਪ। ਵੀਰ ਉਹਨਾਂ ਦਾ ਟਰੈਕਟਰ ਦਾ ਸੇਲ ਪਰਚੇਜ ਦਾ ਕੰਮ ਆ। ਆਪਣੇ ਨਾਲ ਵੀਰ ਜੀ ਨੇ, ਇਹ ਆਪਾਂ ਨੂੰ ਟਰੈਕਟਰਾਂ ਦੇ ਰੇਟ, ਮਾਡਲ ਤੇ ਕੰਡੀਸ਼ਨ ਦੀ ਜਾਣਕਾਰੀ ਦੇਣਗੇ। ਵੀਰ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ ਤੇ ਜੀ। ਵੀਰ ਜੀ, ਸਭ ਤੋਂ ਪਹਿਲਾਂ ਆਪਣਾ ਸ਼ੁਭ ਨਾਮ ਤੇ ਆਪਣੀ ਫਰਮ ਦਾ ਐਡਰੈਸ ਦੱਸ ਦਿਓ ਜੀ।
ਸੋਮਾ ਟਰੈਕਟਰ ਵਰਕਸ਼ਾਪ ਹੈ ਜੀ।
ਠੀਕ ਹੈ ਜੀ, ਆਪਣਾ ਸ਼ੁਭ ਨਾਮ ਕੀ ਹੈ ਬਈ?
ਕੁਲਦੀਪ ਸਿੰਘ ਹੈ ਜੀ।
ਕੁਲਦੀਪ ਸਿੰਘ ਜੀ। ਵੀਰ ਜੀ, ਪਹਿਲਾ ਟਰੈਕਟਰ ਮੈਂ ਕਿਹੜਾ ਦਿਖਾਉਣਾ ਜੀ?
ਆ 744 ਹੈ ਜੀ।
744, ਇਹ ਕਿੰਨੇ ਮਾਡਲ ਟਰੈਕਟਰ ਹੈ ਜੀ ਇਹ?
ਇਹ 2016 ਮਾਡਲ ਹੈ ਜੀ।
16 ਮਾਡਲ ਟਰੈਕਟਰ ਆ ਤੇ ਇਹ ਕਿੰਨੀ ਪਾਰਟੀ ਦੇ ਨਾਲ ਚੱਲ ਰਿਹਾ ਹੈ?
ਇਹ ਸੈਕੰਡ ਪਾਰਟੀ ਦੇ ਨਾਮ ਹੈ ਜੀ।
ਸੈਕੰਡ ਪਾਰਟੀ ਦੇ ਨਾਂ ਤੇ ਆ। ਨੰਬਰ ਕਿੱਥੋਂ ਦਾ? ਪੰਜਾਬ ਹੈ ਜੀ?
ਨੰਬਰ ਪੰਜਾਬ ਹੈ ਜੀ।
ਪੰਜਾਬ ਨੰਬਰ ਆ ਤੇ ਤੁਸੀਂ ਕੰਡੀਸ਼ਨ ਚੈੱਕ ਕਰ ਲਓ। ਟਾਇਰ ਇਹਦੇ ਪਏ ਨੇ, ਪਿਛਲੇ ਟਾਇਰ ਹੈਗੇ ਨੇ 40 45% ਤੇ ਮੂਹਰਲੇ ਹੈਗੇ 60% ਟਾਇਰ ਪਏ ਨੇ। ਪ੍ਰੈਸ਼ਰ ਸਟੀਅਰਿੰਗ ਦੇ ਵਿੱਚ ਟਰੈਕਟਰ ਆ। ਤੇ ਵੀਰ ਜੀ, ਕਾਪੀ ਕਾਗਜ਼ਾਂ ਦਾ ਓਕੇ ਟਰੈਕਟਰ?
ਹਾਂ ਜੀ, ਹਾਂ, ਕਾਗਜ਼ ਪੱਤਰ ਸਹੀ ਹੈ ਜੀ।
ਕਿੰਨੀ ਡਿਮਾਂਡ ਕਰਦੇ ਜੀ ਆਪਾਂ ਟਰੈਕਟਰ ਦੀ?
4.25 ਲੱਖ ਦੀ ਡਿਮਾਂਡ ਹੈ ਜੀ ਇਹਦੀ।
4.5 ਲੱਖ ਦੀ ਡਿਮਾਂਡ ਆ।
ਹਾਂਜੀ।
ਤੇ ਮਾੜਾ ਮੋਟਾ ਮਾਣ ਤਾਣ ਕਰੇਗੇ?
ਹਾਂ ਜੀ ਹਾਂ, ਮੌਕੇ ਤੇ ਕਰ ਦਾਂਗੇ ਜੀ ਮਾਣ ਤਾਣ।
ਠੀਕ ਆ, ਠੀਕ ਆ ਜੀ। ਤੇ ਦੂਜਾ ਟਰੈਕਟਰ ਆ ਗਿਆ।
ਇਹ 2015 ਮਾਡਲ ਹੈ ਜੀ।
2015 model Swaraj 855, tyre brand new tyre ਨੇ ਪਿਛਲੇ ਪਏ ਹੋਏ 14 ਨਾਲ 28 ਦੇ।
ਹਾਂਜੀ।
ਇਹ ਹੈਗੇ ਨੇ ਟਾਇਰ JK company ਦੇ। ਮੁੱਢਲੇ ਵੀ ਟਾਇਰ ਲਗਭਗ ਨਵੇਂ ਨੇ, 90% ਟਾਇਰ ਹੈਗੇ ਨੇ। ਇਹ ਕਿੰਨੀ ਪਾਰਟੀ ਨਾਲ ਚੱਲ ਰਿਹਾ ਜੀ?
ਇਹ ਫਸਟ ਓਨਰ ਹੈ ਜੀ।
ਫਸਟ ਓਨਰ ਆ ਤੇ ਨੰਬਰ?
ਨੰਬਰ PB ਹੈ ਜੀ।
ਨੰਬਰ ਇਹ ਪੰਜਾਬ ਆ।
ਹਾਂਜੀ।
ਇੰਜਣ ਕਿਹੜਾ ਕਿਵੇਂ ਟਰੈਕਟਰ?
ਸਹੀ ਹੈ ਜੀ, ਓਕੇ ਹੈ ਜੀ।
ਇੰਜਣ ਗੇਅਰ ਦਾ ਬਿਲਕੁਲ ਓਕੇ ਟਰੈਕਟਰ ਹੈ ਜੀ। ਕਾਪੀ ਕਾਗਜ਼ਾਂ ਦਾ ਓਕੇ ਜੀ?
ਓਕੇ ਜੀ ਐਨ।
ਕਾਪੀ ਕਾਗਜ਼ ਵੀ ਓਕੇ ਨੇ। ਬਾਕੀ ਪ੍ਰੈਸ਼ਰ ਸਟੀਅਰਿੰਗ ਦੇ ਵਿੱਚ ਆ, ਚਾਰ ਸਟਾਰ ਆ। ਕਿੰਨੀ ਡਿਮਾਂਡ ਹੈ ਟਰੈਕਟਰ ਦੀ?
ਇਹ 4.5 ਦੀ ਡਿਮਾਂਡ ਹੈ ਜੀ।
4.5 ਲੱਖ ਰੁਪਏ ਡਿਮਾਂਡ ਆ।
ਹਾਂਜੀ।
ਠੀਕ ਹੈ, ਠੀਕ ਹੈ। 2016 ਮਾਡਲ?
15 ਮਾਡਲ ਜੀ।
15 ਮਾਡਲ, 4.5 ਲੱਖ ਰੁਪਏ ਡਿਮਾਂਡ। ਤੇ 750?
750 20 ਮਾਡਲ ਹੈ ਜੀ।
2020 ਮਾਡਲ ਤੇ ਕਿੰਨੀ ਪਾਰਟੀ ਨਾਲ ਚੱਲਦਾ ਜੀ ਟਰੈਕਟਰ?
ਇਹ ਫਸਟ ਓਨਰ ਹੈ ਜੀ, HR number ਹੈ ਜੀ।
First owner, Haryana number. Engine gear ਦਾ ਕਿਵੇਂ ਟਰੈਕਟਰ ਜੀ?
ਓਕੇ ਹੈ ਜੀ, ਇੰਜਨ ਗੇਅਰ ਦਾ ਜੀ।
ਕਾਪੀ ਕੁੱਪੀ ਇਹਨੂੰ ਜੇ ਮੰਨ ਕੇ ਚਲੋ ਬੰਦਾ ਲੈਂਦਾ, NOC ਮਿਲੂ ਜੀ?
ਐਨ ਸਹੀ ਹੈ ਜੀ, ਕਾਗਜ਼ ਪੂਰੇ ਨੇ ਜੀ। ਹਾਂ ਜੀ ਹਾਂ, ਮਿਲ ਜੇਗੀ ਜੀ ਇਹਨਾਂ ਦੀ।
NOC ਮਿਲ ਜੂਗੀ। ਬਾਕੀ ਟਾਇਰ ਲਗਭਗ ਪਿਛਲੇ 60%, ਮੁਰਲੇ ਹੈਗੇ ਨੇ 80 90%। ਪਾਵਰ ਸਟੀਅਰਿੰਗ ਦੇ ਵਿੱਚ, ਸਾਈਡ ਗੇਅਰ। ਇਹ ਆਪਣਾ 3 ਸਪੀਡ ਆ ਜਾਂ ਸਿੰਪਲ ਆ ਜੀ?
ਨਹੀਂ, ਸਿੰਪਲ ਹੈ ਜੀ, 2 ਸਪੀਡ ਹੈ ਜੀ।
ਸਿੰਪਲ ਆ, ਸਿਕੰਦਰ ਸੀਰੀਜ਼ ਦੇ ਵਿੱਚ ਆ, 55 HP ਦਾ। ਤੇ ਕਿੰਨੀ ਡਿਮਾਂਡ ਹੈ ਟਰੈਕਟਰ ਦੀ?
ਇਹਦੀ 5.25 ਦੀ ਡਿਮਾਂਡ ਹੈ ਜੀ।
5.5 ਦੀ ਡਿਮਾਂਡ ਆ।
ਹਾਂਜੀ।
ਬਾਕੀ ਮੌਕੇ ਤੇ ਮਾਣ ਤਾਣ ਹੋ ਜੂਗਾ ਜੀ।
ਮੌਕੇ ਤੇ ਕਰ ਦਾਂਗੇ ਜੀ।
ਠੀਕ ਹੈ, ਠੀਕ ਹੈ ਜੀ। ਤੇ ਅਗਲਾ ਕਿਹੜਾ ਦਿਖਾਈਏ ਜੀ ਆਪਾਂ?
ਸੋਨਾਲੀਕਾ I60।
Sonalika 60 DI international.
ਕਿੱਥੋਂ ਦਾ ਨੰਬਰ ਹੈ ਟਰੈਕਟਰ ਜੀ?
ਇਹਦਾ HR number ਹੈ ਜੀ।
ਤੇ ਹਰਿਆਣਾ ਜੀ?
ਹਾਂਜੀ।
ਹਰਿਆਣਾ ਨੰਬਰ ਆ। ਤੇ ਕਿੰਨਾ ਮਾਡਲ ਦੱਸਿਆ ਆਪਾਂ ਨੇ?
ਇਹ 7 ਮਾਡਲ ਹੈ ਜੀ।
7 ਮਾਡਲ ਟਰੈਕਟਰ ਆ। NOC ਵਗੈਰਾ ਮਿਲੂ ਜੀ ਇਹਦੀ?
ਨਹੀਂ, ਇਹਦੀ ਨਹੀਂ ਮਿਲਦੀ ਜੀ NOC।
ਇਹਦੀ ਮਿਲਦੀ ਨਹੀਂ ਹੈਗੀ NOC। ਤੇ ਇੰਜਨ ਕਿਹੜਾ ਬਿਲਕੁਲ ਓਕੇ ਆ ਜੀ?
ਹਾਂ ਜੀ, ਹਾਂ, ਸਹੀ ਹੈ ਜੀ।
ਕਾਪੀ ਕੁਪੀ ਹੈਗੀ ਟਰੈਕਟਰ ਦੀ?
ਹਾਂ ਜੀ, ਆਪਕੋ ਕਾਗਜ਼ ਪੂਰੇ ਮਿਲਣਗੇ ਜੀ।
ਠੀਕ ਆ ਜੀ। ਤੇ ਜੋ ਟਾਇਰ ਇਹਦੇ ਥੋੜੇ ਜਿਹੇ ਡਾਊਨ ਨੇ। ਬਾਕੀ ਡਿਮਾਂਡ ਕਿੰਨੀ ਕਰਦੇ ਜੀ ਆਪਾਂ ਇਹਦੀ?
2.30 ਦੀ ਡਿਮਾਂਡ ਹੈ ਜੀ।
2.30 ਡਿਮਾਂਡ ਆ।
ਹਾਂਜੀ।
ਠੀਕ ਆ, ਠੀਕ ਆ ਵੀਰੇ, 2.30 ਡਿਮਾਂਡ ਆ। ਬਾਕੀ ਬਾਈ ਉਹਨੀ ਮੌਕੇ ਤੇ ਮਾਣ ਤਾਣ ਕਰ ਦੇਣਗੇ। ਤੇ ਅਗਲਾ ਆ ਗਿਆ ਸਵਰਾਜ 855।
2014 ਮਾਡਲ ਹੈ ਜੀ।
14 ਮਾਡਲ, 4 ਸਟਾਰ। ਇਹ ਵੀ ਪ੍ਰੈਸ਼ਰ ਸਟੀਅਰਿੰਗ ਵਾਲਾ ਜੀ?
ਹਾਂ ਜੀ, ਇਹ ਵੀ ਪ੍ਰੈਸ਼ਰ ਹੈ ਜੀ।
ਪ੍ਰੈਸ਼ਰ ਸਟੀਅਰਿੰਗ ਆ। ਨੰਬਰ ਕਿੱਥੋਂ ਦਾ ਜੀ?
ਨੰਬਰ HR ਹੈ ਜੀ ਇਹਦਾ।
ਹਰਿਆਣਾ ਨੰਬਰ ਆ। ਬਾਕੀ ਤੁਸੀਂ ਕੰਡੀਸ਼ਨ ਚੈੱਕ ਕਰ ਲਓ। ਟਾਇਰ ਲਗਭਗ ਪਿਛਲੇ ਪਏ ਨੇ 60%, ਯਾਨੀ ਸੇਮ ਜਿਹੀ ਕੰਡੀਸ਼ਨ ਦੇ ਟਾਇਰ ਨੇ। ਪਾਵਰ ਸਟੀਅਰਿੰਗ ਦੇ ਵਿੱਚ ਆ। ਇੰਜਨ ਕਿਹੜਾ ਕਿਵੇਂ ਟਰੈਕਟਰ ਜੀ?
ਉਹੀ ਹੈ ਜੀ, ਓਕੇ ਹੈ ਜੀ।
ਐਨ ਬਿਲਕੁਲ ਓਕੇ ਆ।
ਹਾਂ ਜੀ, ਹਾਂ, ਸਹੀ ਹੈ ਜੀ।
ਮਾਡਲ ਕਿੰਨਾ ਦੱਸਿਆ ਜੀ?
14 ਮਾਡਲ ਹੈ ਜੀ।
14 ਮਾਡਲ ਦੱਸਿਆ। ਕਾਪੀ ਕਾਗਜ਼
ਪੂਰੇ ਜੀ, ਕਾਪੀ ਕਾਗਜ਼।
ਇਹਦੀ ਮਿਲ ਜੂ NOC?
ਹਾਂ ਜੀ, ਹਾਂ, ਮਿਲ ਜੇਗੀ ਜੀ ਇਹਨਾਂ
ਇਹਦੀ NOC ਮਿਲ ਜੂਗੀ। ਤੇ ਕਿੰਨੀ ਡਿਮਾਂਡ ਕਰਦੇ ਜੀ ਆਪਾਂ?
ਡਿਮਾਂਡ ਇਹਦੀ 4.25 ਦੀ ਹੈ ਜੀ।
4.25 ਦੀ ਡਿਮਾਂਡ ਆ। ਬਾਕੀ ਜੀ ਮੌਕੇ ਤੇ ਵੀ ਥੋੜੀ ਮਾਣ ਤਾਣ ਕਰ ਦੇਣਗੇ।
ਹਾਂ ਜੀ, ਹਾਂ, ਕਰ ਦਾਂਗੇ।
ਆਹ ਆ ਗਈ ਪ੍ਰੀਤ 6049। ਇਹ ਕਿੱਥੋਂ ਦਾ ਨੰਬਰ ਹੈ ਜੀ?
ਇਹ ਹਰਿਆਣਾ ਨੰਬਰ ਹੈ ਜੀ ਇਹ।
ਇਹ ਵੀ ਹਰਿਆਣਾ ਨੰਬਰ ਆ?
ਹਾਂਜੀ।
ਹਰਿਆਣਾ ਨੰਬਰ, ਪਾਵਰ ਸਟੀਅਰਿੰਗ ਦੇ ਵਿੱਚ, ਸੈਂਟਰ ਗੇਅਰ ਦੇ ਵਿੱਚ। ਪ੍ਰੀਤ।
12 ਮਾਡਲ ਹੈ ਜੀ।
2012 ਮਾਡਲ। ਬਾਕੀ ਟਾਇਰ ਹਾਲਾਂਕਿ ਮੁਰਲੇ ਪਏ ਨੇ ਵਧੀਆ ਕੰਡੀਸ਼ਨ ਦੇ ਵਿੱਚ, 60-70% ਹੈਗੇ ਨੇ। ਪਿਛਲੇ ਟਾਇਰ ਥੋੜੇ ਜਿਹੇ ਡਾਊਨ ਨੇ, ਨਵੇਂ ਪੈਣ ਵਾਲੇ ਨੇ। ਕਾਪੀ ਕੁਪੀ ਹੈਗੀ ਟਰੈਕਟਰ ਦੀ?
ਹਾਂ ਜੀ, ਹਾਂ, ਕਾਗਜ਼ ਪੂਰੇ ਨੇ ਜੀ।
ਇਹਦੀ ਮਿਲੂ NOC?
ਨਹੀਂ, ਇਹਦੀ ਨਹੀਂ ਮਿਲਦੀ ਹੈ ਜੀ।
ਇਹਦੀ ਮਿਲਦੀ ਨਹੀਂ ਹੈਗੀ। ਠੀਕ ਆ, ਠੀਕ ਆ ਜੀ। ਕਿੰਨੀ ਡਿਮਾਂਡ ਕਰਦੇ ਜੀ ਆਪਾਂ ਇਹਦੀ?
ਇਹਦੀ 2.25 ਲੱਖ ਦੀ ਡਿਮਾਂਡ ਹੈ ਜੀ।
2.25 ਲੱਖ ਦੀ ਡਿਮਾਂਡ ਆ। ਬਾਕੀ ਮੌਕੇ ਤੇ ਕਰ ਦਿਓ ਇਹਦੀ ਮਾਣ ਮੌਕੇ ਤੇ ਮਾਣ ਤਾਣ ਹੋ ਜਾਊਗਾ।
ਹਾਂ ਜੀ, ਹਾਂ, ਮੌਕੇ ਤੇ ਕਰ ਦਾਂਗੇ ਜੀ ਮਾਣ ਤਾਣ।
ਵੀਰ ਜੀ, ਹੋਰ ਵੀ ਟਰੈਕਟਰ ਨੇ ਜਾਂ ਇਹੀ ਟਰੈਕਟਰ ਨੇ ਫਿਲਹਾਲ ਜੀ?
ਨਹੀਂ, ਇਸ ਟਾਈਮ ਤਾਂ ਇਹੀ ਟਰੈਕਟਰ ਨੇ ਜੀ ਫਿਲਹਾਲ।
ਤੇ ਵੀਰ ਜੀ, ਆਪਣਾ ਕੰਟੈਕਟ ਨੰਬਰ, ਆਪਣੇ ਫੋਨ ਨੰਬਰ ਆਪਾਂ ਆਪਣੇ ਪਾ ਦਈਏ, ਤੁਹਾਡਾ ਪਾ ਦਈਏ?
ਹੁਣ ਸਾਡਾ ਬੋਰਡ ਦਾ ਪਾ ਦਿਓ ਜੀ, ਕਨੈਕਟ
ਬੋਰਡ ਦਾ ਕੰਟੈਕਟ ਨੰਬਰ ਪਾ ਦੇ ਕਦੇ, ਉੱਪਰ ਲਿਖ ਦੇ। ਬਾਕੀ ਇੱਕ ਵਾਰ ਐਡਰੈਸ ਬੋਲ ਦਿਓ ਜੀ ਆਪਣੇ ਚੈਨਲ ਤੇ ਆਪਣਾ ਫਿਰ ਤੋਂ।
ਐਡਰੈਸ
ਆਪਣੀ ਪੱਕੀ ਲੋਕੇਸ਼ਨ ਦੇ ਦਿਓ।
ਰਾਜਪੁਰਾ ਟਾਊਨ, ਪਟਿਆਲਾ ਰੋਡ, ਨੇੜੇ ਚੂਨਾ ਭੱਠੀ, ਅਮਰ ਪੈਲਸ।
ਠੀਕ ਹੈ ਜੀ। ਬਾਕੀ ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਉਹਨੇ ਆਪਾਂ ਨੂੰ ਆਪਣਾ ਕੀਮਤੀ ਸਮਾਂ ਦਿੱਤਾ ਟਾਈਮ ਕੱਢ ਕੇ।
ਠੀਕ ਹੈ ਜੀ।
ਹਾਂਜੀ ਵੀਰੋ, ਇਹ ਸੀ ਵੀਰ ਜਿਨ੍ਹਾਂ ਨੇ ਆਪਾਂ ਨੂੰ ਟਰੈਕਟਰਾਂ ਦੀ ਸਾਰੀ ਜਾਣਕਾਰੀ ਦਿੱਤੀ। ਬਾਕੀ ਟਰੈਕਟਰ ਵਧੀਆ ਕੰਡੀਸ਼ਨ ਦੇ ਵਿੱਚ ਖੜੇ ਨੇ, ਆਪਣਾ ਇੰਜਣ ਕਹਿੰਦੇ ਬਿਲਕੁਲ ਓਕੇ ਨੇ। ਜ਼ਰੂਰ ਵੀਰ ਉਹਨਾਂ ਕੋਲ ਪਹੁੰਚੋ, ਵੀਰ ਉਹਨਾਂ ਨੂੰ ਆਪਣਾ ਦਿਓ ਮੌਕਾ, ਟਰੈਕਟਰ ਇੱਕ ਵਾਰ ਖਰੀਦ ਕੇ ਲਿਜਾਓ। ਬਾਕੀ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਤਾਂ ਬੈਲ ਆਈਕਨ ਦਬਾ ਕੇ ਆਲ ਦੇ ਬਟਨ ਕਰ ਲਓ ਪ੍ਰੈਸ। ਆਪਣੀ ਵੀਡੀਓ ਲਾਈਕ, ਕਮੈਂਟ। ਧੰਨਵਾਦ ਜੀ।